ਕਾਲਾ ਕੰਮ ਹੋ ਗਿਆ, ਉਦੋਂ ਬਾਅਦ ਚ ਚਾਰੇ ਤਵੇ ਬਾਹਰ ਹੋ ਗਏ, ਆਹ ਚੀਜ਼ਾਂ Adjustable ਹੋ ਗਈਆਂ ਤੇ ਵੱਡੀ ਗੱਲ ਹੁੱਕ ਵੀ Adjustable ਹੋ ਗਈ ਤੇ ਜੈਕ ਤਾਂ ਲੱਗੇ ਹੀ ਲੱਗਿਆ ਹਨਾ।
ਚਾਰੇ ਤਵੇ ਬਾਹਰ। ਹਾਂਜੀ ਹਾਂਜੀ ਲੱਗੀ।
ਇਹ ਵੀ ਆ ਡਰਾਵਲ 'ਚ ਤੇ ਆਹ ਟਰੈਕਟਰ ਵਾਲੀ ਹੁੱਕ 'ਚ ਵੀ ਪੈ ਜਾਂਦੀ ਹੈ।
ਇਹ Adjustable ਲਾਤਾ ਵੀਰੇ।
ਠੀਕ ਹੈ, ਜੇ ਹੁੱਕ 'ਚ ਪਾ ਲਈ ਕਈ ਵਾਰੀ ਆ ਉਰਾਂ ਪਰਾਂ ਕਰਨਾ, ਉਹਦੇ ਵਾਸਤੇ ਐਡਜਸਟ ਕਰਨ ਵਾਲਾ ਲਾਤਾ।
ਹਾਂ, ਉਹ ਕਿੱਲੀਆਂ ਕੱਢੋ ਤੇ ਹੁੱਕ 'ਚ ਪਾ ਕੇ ਬਾਹੂਗੀ।
ਤੇ ਨਾਲ ਨਾਲ ਮਿੱਟੀ ਪਈ ਜਾਂਦੀ ਆ। ਜਿਵੇਂ ਬੰਦੇ ਨੇ ਇੱਕ ਵਾਰ ਰਾਹ ਵਾਲਾ ਇਸ ਰੋਟ ਬਗਲ ਲਈ ਤੇ ਦੂਜੇ ਰੋਟ ਪਾਉਂਦਾ ਬੁੜਕਦਾ ਟਰੈਕਟਰ ਤੇ ਉਵੇਂ ਖਾਲੀਆਂ ਨਹੀਂ ਪੜਦੀਆਂ ਤਵੀਆਂ।
ਹਾਂਜੀ, ਖਾਲੀਆਂ ਨਹੀਂ ਪੜਦਾ ਜੀ।
ਕਿ ਜਦੋਂ ਬੰਦੇ ਨੇ ਖੋਲਣੀਆਂ ਗਈਆਂ, ਆਹ ਪੰਪ ਨੇ ਦੋ ਕੰਮ ਕਰ ਦੇਣੇ ਨੇ, ਖੋਲ ਦੇਣੀਆਂ ਨੇ, ਟਾਇਰ ਚੱਕੇ ਜਾਣੇ ਨਾਲ।
ਜੀ।
ਜੇ ਬੰਦੇ ਨੇ ਜਿੰਨਾ ਅੱਗੇ ਪਿੱਛੇ ਕਰਨਾ ਫਿਰ ਨਾਲੋਂ ਤਵੇ ਦੇ ਉਹ ਵੀ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਪੈਸਿਆਂ 'ਚ ਤਿਆਰ ਹੋ ਗਈਆਂ ਤਵੀਆਂ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਇਸ ਵਕਤ ਰੱਲੇ ਦੇ ਵਿੱਚ, ਜ਼ਿਲ੍ਹਾ ਮਾਨਸਾ, ਤੇ ਬੈਕ ਸਾਈਡ ਤੇ ਮਿੱਤਰੋ ਤਵੀਆਂ ਦਾ ਸੈੱਟ ਤੁਸੀਂ ਦੇਖ ਸਕਦੇ ਹੋ। ਵੀਹ ਤਵੀਆਂ ਦਾ ਸੈੱਟ ਤਿਆਰ ਕੀਤਾ ਮਿਸਤਰੀ ਭੁਪਿੰਦਰ ਸਿੰਘ ਨੇ, ਜੋ ਕਿ ਮਾਖੇ ਵਾਲੇ ਮਿਸਤਰੀਆਂ ਦੇ ਨਾਂ ਨਾਲ ਇੱਥੇ ਮਸ਼ਹੂਰ ਨੇ। ਤੇ ਆਹ ਵੀਰ ਦੀ ਵਰਕਸ਼ਾਪ ਆ ਜਿੱਥੋਂ ਇਹ ਇਨਵੈਂਟ ਹੋਈਆਂ, ਤੇ ਸਾਰੀ ਜਾਣਕਾਰੀ ਵੀ ਭੁਪਿੰਦਰ ਤੋਂ। ਸਤਿ ਸ਼੍ਰੀ ਅਕਾਲ ਵੀ ਭੁਪਿੰਦਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਤਵੀਆਂ ਦਾ ਸੈੱਟ ਤਿਆਰ ਕਰਤਾ ਵੀਹ ਦਾ, ਤੇ ਇਹਦੇ ਵਿੱਚ ਕੀ ਕੀ ਪਤਾ ਬਾਕੀ ਤਵੀਆਂ ਨਾਲੋਂ ਜਿਹੜੀ ਚੀਜ਼ ਇਹਨੂੰ ਵੱਖ ਕਰਦੀ ਹੈ, ਜਿਵੇਂ ਆਪਾਂ ਕਹਿ ਦਈਏ?
ਇਹ ਬਾਕੀ ਤਾਂ ਉਹਨਾਂ ਸਾਰਾ ਕੁਝ ਹੀ ਵੱਖਰਾ ਵੀਰੇ। ਪਹਿਲੀ ਗੱਲ, ਪਹਿਲਾਂ ਸਭ ਤੋਂ ਪਹਿਲਾਂ ਹੁੱਕ ਆ ਗਈ ਇਹਦੀ।
ਹਾਂਜੀ, ਠੀਕ ਹੈ,
ਜਿਹੜੀ ਇਹ ਹੁੱਕ ਹੈ, ਇਹ ਹੁੱਕ 'ਚ ਵੀ, ਟਰੈਕਟਰ ਦੀ ਹੁੱਕ 'ਚ ਵੀ ਪੈਂਦੀ, ਡਰਾਵਲ 'ਚ ਵੀ ਪੈਂਦੀ ਹੈ।
ਠੀਕ ਹੈ। ਦੋ ਚੀਜ਼ਾਂ ਕਰਤੀਆਂ ਮਿੱਤਰੋ, ਦੇਖ ਸਕਦੇ ਹੋ ਇੱਥੇ ਪਈ ਵੀ ਆ ਡਰਾਵਲ 'ਚ ਤੇ ਆਹ ਟਰੈਕਟਰ ਵਾਲੀ ਹੁੱਕ 'ਚ ਵੀ ਪੈ ਜਾਂਦੀ ਹੈ।
ਇਹ Adjustable ਲਾਤਾ ਵੀਰੇ।
ਠੀਕ ਹੈ, ਜੇ ਹੁੱਕ 'ਚ ਪਾ ਲਈ ਕਈ ਵਾਰੀ ਆ ਉਰਾਂ ਪਰਾਂ ਕਰਨਾ, ਉਹਦੇ ਵਾਸਤੇ ਐਡਜਸਟ ਕਰਨ ਵਾਲਾ ਲਾਤਾ।
ਹਾਂ, ਉਹ ਕਿੱਲੀਆਂ ਕੱਢੋ ਤੇ ਹੁੱਕ 'ਚ ਪਾ ਕੇ ਬਾਹੂਗੀ।
ਠੀਕ ਹੈ, ਆਹ ਕਿੱਲੀਆਂ ਕੱਢ ਲਓ ਮਿੱਤਰੋ, ਉਦੋਂ ਬਾਅਦ ਦੇ ਵਿੱਚ ਹੁੱਕ 'ਚ ਪਾ ਲਿਓ ਤੇ ਜਿਵੇਂ ਮਾੜਾ ਮੋਟਾ ਤੁਹਾਨੂੰ ਫਰਕ ਲੱਗਦਾ ਆਹੀ ਤੋਂ ਸੈਟਿੰਗ ਹੋ ਜੂ।
ਹਾਂਜੀ ਹਾਂਜੀ।
ਠੀਕ ਹੈ, ਇਹ ਤੋਂ ਸੈਟਿੰਗ ਕਰਕੇ ਉਦੋਂ ਬਾਅਦ ਦੇ ਵਿੱਚ ਹੁੱਕ 'ਚ ਪੈ ਜੂ, ਜਿਵੇਂ ਮਰਜ਼ੀ ਵਾਹੀ ਚੱਲੇ।
ਉਦੋਂ ਅੱਗੇ ਆਪਣੇ ਚਾਰੇ ਤਵੇ ਬਾਹਰ ਆ ਗਏ ਜੀ।
ਹਾਂਜੀ,
ਬੈਰਿੰਗ ਨੇ ਲੰਬੀ ਗੋਲੀ ਦੇ ਬੈਰਿੰਗ ਪਾਏ, ਵਧੀਆ ਹੱਬਾਂ ਪਾਈਆਂ ਨੇ, ਉਹ ਅੰਦਰਲੇ ਪਾਸੇ ਆ ਗਏ।
ਠੀਕ ਹੈ। ਲੰਬੀ ਗੋਲੀ ਦੇ ਬੈਰਿੰਗ ਹੋ ਗਏ ਤੇ ਵਧੀਆ ਹੱਬਾਂ, ਤੇ ਆਹ ਚੀਜ਼ ਅੱਡ ਆ ਵੀ ਕਰਤੀ ਹੈ ਨਾ, ਜਿਵੇਂ ਕਹੀਏ ਖੁੱਲਦੀ ਕਰਤੀ।
ਇਹ ਖੁੱਲਦੀ ਹੋ ਗਈ ਜੀ। ਹਾਂਜੀ ਹਾਂਜੀ
ਜੇ ਬੰਦੇ ਨੇ ਜਿੰਨਾ ਅੱਗੇ ਪਿੱਛੇ ਕਰਨਾ ਫਿਰ ਨਾਲੋਂ ਤਵੇ ਦੇ ਉਹ ਵੀ ਹੋ ਜਾਊਗਾ।
ਹਾਂਜੀ।
ਤੇ ਇਹ ਵੀ ਚੀਜ਼ ਕਰਤੀ। ਤੇ ਬਾਕੀ ਹਾਈਡ੍ਰੋਲਿਕ ਨੇ, ਤੇ ਹਾਈਡ੍ਰੋਲਿਕ ਜੈਕ ਵੀ ਆਪਾਂ ਜ਼ਿਆਦਾਤਰ ਦੇਖਦੇ ਹਾਂ ਮਿਸਤਰੀ ਵਿਚਾਲੇ ਲੱਗਿਆ ਹੁੰਦਾ ਇਹਦੇ, ਤੇ ਆਪਾਂ ਅੱਡ ਲਾਇਆ ਦੂਜੇ ਲੋਟ ਕਰਕੇ।
ਹਾਈਡਰੋਲਿਕ ਨਹੀਂ, ਇਹ ਇਹ ਜਿਹੜਾ ਇਹ ਪੰਪ ਤੇ ਜੈਕ ਤੇ ਕੋਈ ਦਾਬ ਨਹੀਂ ਹੁੰਦੀ ਵੀਰੇ, ਇਹ ਇਕੱਲਾ ਸਿੱਧਾ ਰਹੂਗਾ।
ਠੀਕ ਹੈ,
ਉਹਦੇ ਵਾਸਤੇ ਆਪਾਂ ਸਾਈਡ ਤੇ Adjustable ਲਾਈ ਹੈ, ਡੰਡਾ ਪਾਤਾ, ਉਹਨਾਂ ਖੁੱਲਦੀਆਂ ਨੇ ਤਵੀਆਂ
ਠੀਕ ਹੈ। ਤੇ ਬਾਕੀ ਯਾਰ ਮਿਸਤਰੀ ਦੀ ਇੱਕ ਹੋਰ ਚੀਜ਼ ਤੇ ਜਿਵੇਂ ਕਹੀਏ ਸਿਫਤ ਕਰਨੀ ਬਣਦੀ ਆ, ਫੀਟਿੰਗ ਦੇਖੋ ਮਿੱਤਰੋ ਪਾਈਪਾਂ ਦੀ। ਤੇ ਜੈਕ ਅੱਡ ਲਾਤਾ, ਤੇ ਜਿਹੜਾ ਵਿਚਾਲੇ ਜੈਕ ਹੁੰਦਾ ਪੰਪ ਤੇ ਦਾਬ ਪਾਉਂਦਾ ਇਹ, ਤੇ ਇਹਦੀ ਇਹ ਜਮਾ ਨਹੀਂ।
ਜੀ। ਇਹਦੇ ਕੋਈ ਦਾਬ ਨਹੀਂ ਪੈਂਦੀ, ਗਾਰੰਟੀ ਇਹਦੀ ਆਪਣੀ ਚੀਜ਼
ਠੀਕ ਹੈ, ਗਾਰੰਟੀ ਆ, ਪੰਪ ਤੇ ਦਾਬ ਨਹੀਂ ਪਊਗੀ। ਬਾਕੀ ਜਦੋਂ ਬੰਦੇ ਨੇ ਖੋਲਣੀਆਂ ਗਈਆਂ, ਆਹ ਪੰਪ ਨੇ ਦੋ ਕੰਮ ਕਰ ਦੇਣੇ ਨੇ, ਖੋਲ ਦੇਣੀਆਂ ਨੇ, ਟਾਇਰ ਚੱਕੇ ਜਾਣੇ ਨਾਲ।
ਜੀ। ਜਿਹੜੇ ਬੈਰਿੰਗ ਨੇ, ਇਹ ਹੱਬਾਂ ਨੇ, ਵੱਟ ਨਹੀਂ ਢਾਉਂਦੀਆਂ ਹੈਗੀਆਂ, ਵੱਟ ਦੇ ਨੇੜੇ ਤਵਾ ਵਗ ਜਾਂਦਾ।
ਹਾਂਜੀ, ਠੀਕ ਹੈ, ਠੀਕ ਹੈ। ਬੱਟ ਦੇ ਨੇੜੇ ਤਵਾ ਵਗ ਜਾਂਦਾ ਤੇ ਇਹ ਮਿੱਤਰੋ ਬੱਟ ਨਹੀਂ ਢਾਉਂਦੀਆਂ, ਦੇਖ ਸਕਦੇ ਹੋ। ਤੇ ਤਵੇ ਇਹਦੇ ਚਾਰੀ ਬਾਹਰ ਕਰਤੇ ਮਿਸਤਰੀ ਫਿਰ।
ਹਾਂਜੀ, ਇਹਨਾਂ ਬੈਰਿੰਗ 'ਚ ਮਿੱਟੀ ਨਹੀਂ ਪੈਂਦੀ ਜੀ।
ਠੀਕ ਹੈ, ਮਿੱਟੀ ਨਹੀਂ ਪੈਂਦੀ ਬੈਰਿੰਗ ਦੇ ਵਿੱਚ।
ਹਾਂਜੀ,
ਤੇ ਦੇਖ ਸਕਦੇ ਹੋ ਮਿੱਤਰੋ ਚਾਰੇ ਤਵੇ ਬਾਹਰ ਕਰਤੇ। ਤੇ ਜਿਵੇਂ ਕਰੀਏ ਪਹਿਲਾਂ ਤੁਸੀਂ ਇੱਕ ਦੋ ਸੈੱਟ ਹੀ ਦੇਖੇ ਹੋਣਗੇ ਬਾਹਰ ਤਵਿਆਂ ਵਾਲੇ, ਤੇ ਇਸ ਵਾਰ ਮਿਸਤਰੀ ਭੁਪਿੰਦਰ ਸਿੰਘ ਨੇ ਇਹ ਕੰਮ ਕਰਿਆ ਤੇ ਵੀਹ ਤਵੀਆਂ ਦਾ ਸੈੱਟ ਆ। ਤੇ ਬਾਕੀ ਮਿੱਤਰੋ ਤੁਸੀਂ ਕਮੈਂਟ ਕਰਕੇ ਨਾਲ ਨਾਲ ਦੱਸੀ ਜਾਓ ਕੀ ਕੀ ਮਤਲਬ ਕਿਵੇਂ ਲੱਗਿਆ ਤੁਹਾਨੂੰ ਸੈੱਟ ਹਨਾ।
ਟੂ ਕੇ ਦਾ ਪੇਂਟ ਹੋਇਆ ਜੀ ਇਹਨੂੰ,
ਠੀਕ ਹੈ, ਟੂ ਕੇ ਦਾ ਪੇਂਟ ਹੋਇਆ ਤੇ ਫਰੇਮ ਆ ਜਿਹੜਾ ਆਪਣਾ ਫੁੱਲ ਹੈਵੀ ਆ।
ਫੁੱਲ ਹੈਵੀ ਹੈ ਜੀ। ਹਾਂਜੀ, ਗਾਰੰਟੀ ਹੈ ਜੀ ਆਪਣੀ ਸਾਲ ਦੀ, ਇੱਕ ਸੀਜ਼ਨ ਦੀ ਲਾ ਲਓ ਚਾਹੇ ਸਾਲ ਦੀ ਲਾ ਲਓ,
ਤੇ ਕਿੰਨ ਹਾਂਜੀ, ਠੀਕ ਹੈ, ਇੱਕ ਸੀਜ਼ਨ ਦੀ ਸਾਰੀ ਤਵੀਆਂ ਦੀ ਜਾਂ ਇਕੱਲੇ ਫਰੇਮ ਦੀ?
ਸਾ ਸਾਰੀ ਤਵੀਆਂ ਦੀ ਕੁਝ ਵੀ ਹੁੰਦਾ ਜੀ।
ਠੀਕ ਹੈ, ਸਾਰੀਆਂ ਤਵੀਆਂ ਦੇ ਪੂਰੇ ਦੇ ਪੂਰੇ ਸੈੱਟ ਦੀ ਮਿੱਤਰੋ ਇੱਕ ਸਾਲ ਦੀ ਗਾਰੰਟੀ ਦਿੰਦਾ ਮਿਸਤਰੀ।
ਇੱਕ ਉੱਧਰ
ਤੇ ਬਾਕੀ ਦੇਖ ਸਕਦੇ ਹੋ। ਤੇ ਇੱਕ ਚੀਜ਼ ਆ, ਆਹ ਦੱਸੀ ਮਾੜਾ ਜਿਹਾ, ਇਹਦਾ ਕੀ ਰੋਲ ਆ? ਜਿਵੇਂ ਆਪਾਂ ਸਪਰਿੰਗ ਦੇਖਦੇ ਆ ਵਿਚਾਲੇ ਤੁਹਾਡਾ ਲਾਇਆ ਵਾ ਇੱਕ।
ਇਹ ਜਿਹੜਾ ਸਪਰਿੰਗ ਲੱਗਿਆ ਹੋਇਆ, ਜਦੋਂ ਹੁੱਕ 'ਚ ਪਾ ਕੇ ਵਾਹੁਣੇ ਆ, ਉਹ ਕਿੱਲੀਆਂ ਕੱਢਦੇ ਆ ਤਾਂ ਇਹ ਫਰੇਮ ਤੇ ਕੋਈ ਦਾਬ ਨਹੀਂ ਪੈਂਦੀ, ਉਹ ਆਪਦੇ ਆਪ ਉਹਨੂੰ ਜੰਪ ਦਿੰਦਾ ਜੀ ਝਟਕ।
ਹਾਂਜੀ, ਠੀਕ ਹੈ, ਜਿਵੇਂ ਕਿ ਇਹ ਝਟਕਿਆਂ ਦਾ ਵੀ ਪੈਂਦਾ ਉਹ ਫਰਕ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਇੱਕ ਚੀਜ਼ ਆਹ ਇੱਧਰ ਪਲੇਟ ਲੱਗੀ ਹੋਈ ਆ ਮਿੱਤਰੋ।
ਇਹ ਪਲੇਟ ਵੀਰੇ ਜਿਹੜਾ ਤਵਾ ਖਾਲੀ ਪੱਟ ਦਿੰਦਾਗਾ, ਉਹ 'ਚ ਨਾਲ ਨਾਲ ਮਿੱਟੀ ਪਾਉਂਦਾ ਤੇ ਜਿਹੜੀ ਮਿੱਟੀ ਆ ਉਹ ਚੱਕ ਕੇ ਸਾਈਡ ਤੇ ਨਹੀਂ ਸਿੱਟਦਾ ਇਹ।
ਹਾਂਜੀ, ਠੀਕ ਹੈ, ਜਿਵੇਂ ਕਿ ਇਹ ਮਿਸਤਰੀ ਭੁਪਿੰਦਰ ਸਿੰਘ ਨੇ ਮਿੱਤਰੋ ਫੰਕਸ਼ਨ ਆ ਜਿਹੜੇ ਪੂਰੇ ਪਾਤੇ ਤੇ ਨਾਲ ਨਾਲ ਮਿੱਟੀ ਪਈ ਜਾਂਦੀ ਆ।
ਹਾਂਜੀ, ਖਾਲੀ ਭਰਦਾ ਇਹ।
ਜਿਵੇਂ ਬੰਦੇ ਨੇ ਇੱਕ ਵਾਰ ਰਾਹ ਵਾਲਾ ਇਸ ਰੋਟ ਬਗਲ ਲਈ ਤੇ ਦੂਜੇ ਰੋਟ ਪਾਉਂਦਾ ਬੁੜਕਦਾ ਟਰੈਕਟਰ, ਤੇ ਉਵੇਂ ਖਾਲੀਆਂ ਨਹੀਂ ਪੜਦੀਆਂ ਤਵੀਆਂ, ਜਿਵੇਂ ਕਿ ਜਮਾਂ ਸਫਾਈ ਦੇ ਨਾਲ ਚੱਲਣਗੀਆਂ।
ਹਾਂਜੀ, ਖਾਲੀਆਂ ਨਹੀਂ ਪੱਟਦਾ ਜੀ। ਹਾਂ, ਨਾਲ ਨਾਲ ਮਿੱਟੀ ਪਾਉਂਦਾ ਜੀ
ਠੀਕ ਹੈ, ਨਾਲ ਦੀ ਨਾਲ ਮਿੱਤਰੋ ਮਿੱਟੀ ਪੈਂਦੀ ਜਾਊਗੀ ਤੇ ਖਾਲੀਆਂ ਨਹੀਂ ਪੜਦੀਆਂ ਤਵੀਆਂ। ਬਹੁਤ ਜਿਵੇਂ ਕਿ ਇਹ ਘੈਂਟ ਤਿਆਰ ਕਰੀਆਂ। ਤੇ ਇੱਕ ਹੁੱਕ ਦੀ ਲੰਬਾਈ ਵੀ ਕਰੀ ਵੀ ਆ, ਹੁੱਕ 'ਚ ਪੈਣ ਕਰਕੇ ਆ ਇਹ।
ਇਹ। ਹੁੱਕ 'ਚ ਪੈਣ ਕਰਕੇ ਲੰਬਾਈ ਟਾਇਰ ਨਹੀਂ ਲੱਗਦੀ ਜਿੱਥੇ ਜਾ ਕੇ।
ਠੀਕ ਹੈ, ਆਹ ਚੀਜ਼ ਤਾਂ ਹੀ ਲੰਬੀ ਕਰੀ ਵੀ ਆ ਮਿੱਤਰ ਵੀ ਹੁੱਕ 'ਚ ਦੋ ਸੁਵਿਧਾਵਾਂ ਨੇ ਇੱਧਰ ਵੀ, ਚਾਹੇ ਡਰਾਵਲ 'ਚ ਪਾ ਲਓ ਚਾਹੇ ਹੁੱਕ 'ਚ ਪਾ ਲਓ।
ਜੀ ਜੀ।
ਬਾਕੀ ਮਿੱਤਰੋ ਦੇਖ ਸਕਦੇ ਹੋ ਚੀਜ਼ਾਂ ਹੁਣ ਜੇ ਕਹੀਏ ਮੋਟੀਆਂ ਮੋਟੀਆਂ ਬਾਕੀ ਤਵੀਆਂ ਨਾਲੋਂ ਜਿਹੜੀ ਚੀਜ਼ ਵੱਖ ਕਰਦੀ ਆ, ਹੁੱਕ ਵਾਲਾ ਕੰਮ ਹੋ ਗਿਆ, ਉਦੋਂ ਬਾਅਦ ਚ ਚਾਰੇ ਤਵੇ ਬਾਹਰ ਹੋ ਗਏ, ਆਹ ਚੀਜ਼ਾਂ Adjustable ਹੋ ਗਈਆਂ ਤੇ ਵੱਡੀ ਗੱਲ ਹੁੱਕ ਵੀ Adjustable ਹੋ ਗਈ ਤੇ ਜੈਕ ਤਾਂ ਲੱਗੇ ਹੀ ਲੱਗਿਆ ਹਨਾ।
ਚਾਰੇ ਤਵੇ ਦਾ। ਹਾਂਜੀ, ਲੱਗੇ ਜੀ।
ਤੇ ਸਾਰੀਆਂ ਚੀਜ਼ਾਂ ਜਿਵੇਂ ਕਹੀਏ ਪੂਰੀਆਂ ਸੋਧਾਂ ਕਰਦੀਆਂ। ਤੇ ਇਹ ਵੀਰ ਨੇ ਕਿਵੇਂ ਪਿੰਡ 'ਚ ਹੀ ਤਿਆਰ ਕਰਾਈਆਂ ਆਪਣੇ ਇੱਥੇ?
ਇਹ ਪਿੰਡ 'ਚ ਹੀ ਤਿਆਰ ਹੋਈਆਂ ਜੀ।
ਜਿਹੜੇ ਵੀਰ ਨੇ ਮਿੱਤਰੋ ਤਿਆਰ ਕਰਾਈਆਂ ਤਵੀਆਂ, ਤੇ ਤੁਹਾਡੀ ਉਹ ਵੀਰ ਨਾਲ ਗੱਲਬਾਤ ਕਰਵਾਵਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਤੇ ਤਵੀਆਂ ਜਿਵੇਂ ਤੁਸੀਂ ਆਹ ਬਾਈ ਤੋਂ ਸੈੱਟ ਤਿਆਰ ਕਰਵਾਇਆ ਤਵੀਆਂ ਦਾ, ਤੇ ਕਿਵੇਂ ਲੱਗਿਆ ਕੰਮ ਬਾਈ ਦਾ?
ਹਾਂਜੀ।
ਸਭ ਤੋਂ ਪਹਿਲਾਂ ਤਾਂ ਜਿਵੇਂ ਕਹੀਏ ਮਿਸਤਰੀ ਦਾ ਕੰਮ ਤੋਂ ਸ਼ੁਰੂ ਕਰਦੇ ਆ, ਕੰਮ ਕਿਵੇਂ ਲੱਗਿਆ?
ਨਾ ਨਾ, ਕੰਮ ਤਾਂ ਵਧੀਆ ਬਈ, ਇੱਕ ਨੰਬਰ ਆ ਕੰਮ ਸਾਰਾ ਜੀ।
ਠੀਕ ਹੈ, ਤੇ ਇਹਦੇ ਨਾਲ ਵਾਹਣ ਤੁਸੀਂ ਕਿੰਨਾ ਵਾਹਿਆ ਹੁਣ ਤੱਕ?
ਹਾਂ, ਇਹਦੇ ਨਾਲ ਅਸੀਂ ਸੱਠ ਕਿੱਲੇ ਵਾਹਣ ਵਾਹ ਲਿਆ ਦੂਰ ਕਰ।
ਠੀਕ ਹੈ, ਤੇ ਪਰਫਾਰਮੈਂਸ ਕਿਵੇਂ ਰਹੀ?
ਹਾਂ, ਤਵੀਆਂ ਚੱਲਣ ਚ ਪੂਰੀਆਂ ਸੁੱਧ ਆ, ਤਵੀਆਂ ਚ ਕੋਈ ਫਰਕ ਜਮਾਂ
ਠੀਕ ਹੈ, ਜਮਾ ਸੁੱਧਾ ਅਕਸਰ ਚੱਲਦੀਆਂ, ਜਿਵੇਂ ਆਪਾਂ ਜ਼ਿਆਦਾਤਰ ਤਵੀਆਂ ਦੇਖਦੇ ਹਾਂ ਬੁੜਕਦੀਆਂ ਬੜਕਦੀਆਂ ਦੀ ਜ਼ਿਆਦਾ ਕੰਪਲੇਂਟ ਹੁੰਦੀ ਹੈ।
ਨਾ ਨਾ, ਬੁੜਕਦੀਆਂ ਨਹੀਂ, ਅਸੀਂ ਮੂੰਗੀ ਵਾਲਾ ਵਾਹਣ ਵਾਹਿਆ ਹੈਗਾ ਜਮਾਂ ਤੇ ਦੁੜਕਣ ਦੜਕਣ ਦਾ ਕੋਈ ਜਮਾਂ ਡੱਕ ਸੁੱਕਾ ਵਾਹਣ ਵਾਹਿਆ ਹੋਇਆ ਜੀ।
ਠੀਕ ਹੈ, ਜਿਵੇਂ ਜਮਾ ਕਿਹਦੀ ਡਾਕਰ ਵਾਹਣ ਲਈ ਮਿੱਤਰੋ ਵਾਹਣ। ਠੀਕ ਹੈ, ਜਮਾ ਸੁੱਕਾ ਵਾਹਣ ਵਾਹਿਆ ਬਾਈ ਨੇ ਤੇ ਜਮਾ ਨਹੀਂ ਬੁੜਕਦੀਆਂ।
ਨਾ ਨਾ।
ਤੇ ਬਾਕੀ ਕੰਮਕਾਰ ਦੇਖੋ ਮਿਸਤਰੀ ਦਾ, ਜਿਵੇਂ ਆ ਚਾਰ ਤਵੇ ਮਿਸਤਰੀ ਦੇ ਬਾਹਰ ਕੱਢੇ ਹੋਏ, ਇਹਦੇ ਫਾਇਦਾ ਤੁਹਾਨੂੰ ਪੂਰਾ ਫੁੱਲ ਮਿਲਿਆ ਜਿਵੇਂ ਮਿਸਤਰੀ।
ਹਾਂਜੀ, ਇਹਦਾ ਬਟਨਾ ਨਹੀਂ ਲੱਗਦਾ ਇੱਕ ਦਾ ਤਵਾ ਜੀ ਆ।
ਹਾਂਜੀ ਹਾਂਜੀ,
ਸਾਈਡ ਸਾਈਡ ਤੇ ਬਟਨਾ ਨਹੀਂ ਤਵਾ ਲੱਗਦਾ
ਬੈਟਰੀਆਂ ਜੋੜ।
ਠੀਕ ਹੈ,
ਤੇ ਉਧਰਲੀ ਸਾਈਡ ਮਿੱਟੀ ਨਹੀਂ ਬਾਹਰ ਮਾਰਦਾ, ਉਹ ਉਹ ਮਿੱਟੀ ਵੀ ਰੋਕਦਾ।
ਠੀਕ ਹੈ, ਮਿੱਟੀ ਵੀ ਨਹੀਂ ਬਾਹਰ ਮਾਰਦਾ ਤੇ ਬਟਨਾ ਵੀ ਨਹੀਂ ਲੱਗਦਾ ਤੇ ਖਾਲੀਆਂ ਵੀ ਨਹੀਂ ਪੱਟਦਾ।
ਹਾਂ, ਨਾ ਬਟਨ ਨਾ ਨਾ, ਉਹ ਉਧਰਲੇ ਤਵਾ ਖਾਲੀ ਭਰ ਦਿੰਦਾ ਪਹਿਲਾਂ ਤਾਂ।
ਠੀਕ ਹੈ, ਆਹ ਤਵਾ ਖਾਲੀ ਭਰ ਦਿੰਦਾ ਇੱਧਰਲਾ।
ਹਾਂ, ਇੱਧਰਲਾ ਤਵਾ ਖਾਲੀ ਭਰ ਦਿੰਦਾ।
ਲਈ ਮਿੱਤਰੋ ਇੱਧਰਲਾ ਤਵਾ ਭਰ ਦਿੰਦਾ ਖਾਲੀ। ਤੇ ਹੁਣ ਜੇ ਐਡਰੈਸ ਦੀ ਗੱਲ ਕਰੀਏ ਮਿਸਤਰੀ ਆਪਣਾ ਐਡਰੈਸ ਬੋਲੀ।
ਆਪਣਾ ਮਾਨਸਾ ਬਰਨਾਲਾ ਰੋਡ, ਪਿੰਡ ਰੱਲਾ ਜੀ, ਨਹਿਰ ਦੇ ਬਿਲਕੁਲ ਨਾਲ ਹੀ,
ਠੀਕ ਹੈ, ਨਹਿਰ ਦੇ ਬਿਲਕੁਲ ਨਾਲ ਮਿੱਤਰੋ ਪਿੰਡ ਰੱਲਾ, ਜ਼ਿਲ੍ਹਾ ਮਾਨਸਾ, ਮਾਖੇ ਵਾਲੇ ਮਿਸਤਰੀ ਵੱਜਦੇ ਆ, ਭੁਪਿੰਦਰ ਸਿੰਘ ਵੀਰ ਦਾ ਨਾਮ ਆ।
ਮਾਖੇ ਵਾਲੇ ਮਸਲੇ।
ਤੇ ਆਹ ਕੰਟੈਕਟ ਨੰਬਰ ਆ ਮਿਸਤਰੀ ਅਠਾਨਵੇਂ ਸੱਤ ਸੌ ਅਠਾਹਠ ਬਾਨਵੇਂ ਅੱਠ ਸੌ ਚੌਂਹਠ, ਅਠਾਨਵੇਂ ਸੱਤ ਸੌ ਚੌਂਹਠ ਪੱਚੀ ਅੱਠ ਸੌ ਚੌਂਹਠ।
ਸਭ ਤੋਂ ਵੱਡਾ ਯੋਗਦਾਨ ਸਾਡਾ ਗੋਤਾ ਪੇਂਟਰ ਬਾਈ, ਵੱਡੇ ਬਾਈ ਖੜੇ ਜੀ।
ਠੀਕ ਹੈ, ਜਿਵੇਂ ਕਹਿ ਦਈਏ, ਠੀਕ ਹੈ, ਬਣਾਉਣ ਤੋਂ ਬਾਅਦ ਦੇ ਵਿੱਚ ਜਿਵੇਂ ਕਿ ਇਹ ਬਾਕੀ ਕੰਮ ਬਾਈ ਨੇ ਦਿੱਤਾ ਹੁਸਨ ਸਾਰਾ ਤਵੀਆਂ ਨੂੰ, ਜਿਹੜਾ ਖੜੀਆਂ ਜੱਚਦੀਆਂ ਤਵੀਆਂ ਪੂਰੀਆਂ।
ਇਨ- ਇਹਨਾਂ ਦੀ ਵੀ ਕਲਾ ਇੱਕ। ਹਾਂ ਹਾਂਜੀ ਹਾਂਜੀ, ਸ਼ਿੰਗਾਰ ਇਹਨਾਂ ਨੇ ਲਾਣਾ, ਸ਼ਿੰਗਾਰ ਬਾਈ ਨੇ ਲਾਉਣਾ ਹੈ।
ਠੀਕ ਹੈ, ਸ਼ਿੰਗਾਰ ਬਾਈ ਦਾ ਲਾਇਆ ਵਾ ਮਿੱਤਰੋ। ਬਾਕੀ ਬਾਈ ਦਾ ਰੰਗ ਪੇਂਟ ਵੀ ਬਹੁਤ ਸੋਹਣਾ ਕਰਿਆ ਵਾ ਤੇ ਜਿਵੇਂ ਕਿ ਟਰੈਕਟਰ ਦੇ ਨਾਲ ਹੀ ਲਾ ਦੀਆਂ ਜਮਾ ਆਰੀਆਂ ਆਰੀਆਂ ਬਾਈ ਨੇ ਪੇਂਟ ਕਰਕੇ ਤਾਂ।
ਜੀ ਜੀ।
ਤੇ ਬਾਈ ਦਾ ਮਿੱਤਰੋ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਜੇ ਤਿਆਰ ਕਰਵਾਉਣੀਆਂ ਕਰਵਾ ਸਕਦੇ ਹੋ। ਤੇ ਬਾਕੀ ਗੱਲ ਇੱਕ ਹੋਰ ਵੀ ਆ ਮਿਸਤਰੀ ਵੀਰ ਦੀ, ਤੇ ਬਾਈ ਨੇ ਮੰਨ ਲਾ ਪਹਿਲਾਂ ਉਹਨੂੰ ਪੰਦਰਾਂ ਹਲ ਵੀ ਸੋਨੇ ਦਿੱਤੇ ਆ ਤਿਆਰ ਕਰਕੇ।
ਹਾਂਜੀ, ਪਹਿਲਾਂ ਹਲ ਬਣਵਾਏ ਸੀ, ਫਿਰ ਸਪਰੇਅ ਵਾਲਾ ਢੋਲ ਬਣਵਾਇਆ ਸੀਗਾ।
ਠੀਕ ਹੈ, ਸਪਰੇਅ ਵਾਲਾ ਢੋਲ ਵੀ ਬਣਵਾਇਆ।
ਹਾਂਜੀ, ਸਪਰੇਅ ਵਾਲਾ ਢੋਲ ਵੀ ਬਣਾਇਆ।
ਲੈ ਵੀ ਮਿੱਤਰੋ, ਸਪਰੇਅ ਵਾਲਾ ਢੋਲ ਤਾਂ ਆ ਖੜਾ, ਆਪਾਂ ਮੰਗਵਾਈ ਲਿਆ ਤੇ ਹਲ ਵੀ ਵੀਰ ਤੋਂ ਪੰਦਰਾਂ ਤਿਆਰ ਕਰਵਾਇਆ।
ਹਾਂਜੀ, ਹਲ ਬਣਵਾਏ ਸੀਗੇ ਪਹਿਲਾਂ ਜੀ।
ਜਿਵੇਂ ਕਿ ਇਹ ਸਾਰੇ ਖੇਤੀ ਵਾਲੇ ਸੰਦ ਬਾਈ ਦੇ ਹੱਥੋਂ ਹੀ ਗਏ ਵੇ ਆ।
ਹਾਂਜੀ, ਸਾਨੂੰ ਬਹੁਤ ਸਾਲ ਹੋ ਗਏ ਇੱਥੇ ਕੰਮ ਕਰਾਉਂਦੇ ਨੂੰ, ਪਹਿਲਾਂ ਵੀ ਆਉਂਦੇ।
ਠੀਕ ਹੈ, ਇੱਥੇ ਹੀ ਕੰਮ ਕਰਾਉਂਦਿਆਂ ਨੂੰ ਬਹੁਤ ਟਾਈਮ ਹੋ ਗਿਆ। ਤੇ ਆਹ ਢੋਲ ਤਿਆਰ ਕਰਵਾਇਆ ਬਾਈਆਂ ਨੇ, ਦੇਖ ਸਕਦੇ ਹੋ ਮਿੱਤਰੋ।
ਹਾਂਜੀ।
ਚਾਰ ਮੰਡਲ ਪਾਈਪਾਂ ਦੇ ਲੱਗੇ ਹੋਏ ਆ।
ਹੈਂ?
ਤੇ ਕਿੰਨੇ ਲੀਟਰ ਵਾਲੀ ਟੈਂਕੀ ਹੈ ਇਹਦੇ 'ਚ?
ਹਜ਼ਾਰ ਲੀਟਰ ਜੀ।
ਹਜ਼ਾਰ ਲੀਟਰ ਵਾਲੀ ਟੈਂਕੀ ਆ ਜੀ। ਤੇ ਬਾਕੀ ਦੇਖ ਸਕਦੇ ਹੋ ਹਿੱਸਾ ਹੁੱਸਾ ਵਧੀਆ ਲੱਗਿਆ ਵਾ ਤੇ ਪੰਪ ਆ। ਤੇ ਹੁਣ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ, ਪੰਪ ਕਿੰਨੇ ਕੁ ਪੈਸਿਆਂ ਦੇ ਵਿੱਚ ਤਿਆਰ ਕਰਤਾ ਇਹ ਆਪਾਂ?
ਇਹ ਆਪਾਂ ਪਚਵੰਜਾ ਹਜ਼ਾਰ ਦਾ ਤਿਆਰ ਕੀਤਾ ਜੀ, ਬਿਨਾਂ ਪਾਈਪ ਤੋਂ।
ਪਚਵੰਜਾ ਹਜ਼ਾਰ ਦਾ ਬਿਨਾਂ ਪਾਈਪ ਤੋਂ।
ਹਾਂਜੀ, ਉਦੋਂ ਅੱਗੇ ਜੇ ਕਿਸੇ ਨੇ ਵਧੀਆ ਹੋਰ ਇਦੋਂ ਵਧੀਆ ਕੰਪਨੀ ਦਾ ਪੰਪ ਲਗਾਉਣਾ ਤਾਂ ਰੇਟ ਉਹਦੇ ਹਿਸਾਬ ਨਾਲ ਲਗਾਈ।
ਹਾਂਜੀ, ਠੀਕ ਹੈ, ਤਾਂ ਉਹੀ ਜਿਹੀ ਚੀਜ਼ ਵੀ ਹੋ ਜਾਂਦੀ ਹੈ।
ਹਾਂਜੀ ਹਾਂਜੀ
ਤੇ ਹੁਣ ਜੇ ਇੱਧਰਲੇ ਪਾਸੇ ਆ ਜਾਈਏ, ਜਿਵੇਂ ਤੁਹਾਡੀਆਂ ਤਵੀਆਂ ਨੇ, ਜਿਵੇਂ ਕਹਦੇ ਰੀਝ ਮਿਸਤਰੀ ਨੇ ਵੀ ਲਾਤੀ ਤੇ ਬਾਈ ਵੀ ਪੂਰਾ ਪ੍ਰਸੰਨ ਹੋ ਗਿਆ ਹਨਾ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਪੈਸਿਆਂ 'ਚ ਤਿਆਰ ਹੋ ਗਈਆਂ ਤਵੀਆਂ?
ਇਹ ਡੇਢ ਲੱਖ ਰੁਪਏ ਤਿਆਰ ਹੋ ਜਾਂਦਾ।
ਡੇਢ ਲੱਖ ਰੁਪਏ ਦੇ ਵਿੱਚ ਤਵੀਆਂ ਤਿਆਰ ਹੋ ਗਈਆਂ। ਤੇ ਮਿੱਤਰੋ ਜੇ ਜਿਹੜਾ ਵੀਰ ਕੇਰਾਂ ਲੈ ਗਿਆ, ਜਿਵੇਂ ਕਹੀਏ ਪੰਦਰਾਂ ਸਾਲ ਝਾਕਣ ਦੀ ਲੋੜ ਨਹੀਂ ਮੁੜ ਕੇ।
ਜੀ ਜੀ ਬਿਲਕੁਲ ਜੀ।
ਤੇ ਬਾਕੀ ਫੰਕਸ਼ਨ ਪੂਰੇ ਫੁੱਲ ਆ, ਜਿਵੇਂ ਕਹੀਏ ਹੁਣ ਵਾਲੇ ਟਾਈਮ ਦੇ ਹਿਸਾਬ ਨਾਲ ਐਡਵਾਂਸ ਪੂਰੀਆਂ ਫੁੱਲ ਹੀ ਕਰਤੀਆਂ ਤਵੀਆਂ।
ਹਾਂਜੀ ਹਾਂਜੀ
ਵੀਹ ਤਵੀਆਂ ਦਾ ਸੈੱਟ ਆ। ਤੇ ਬਾਕੀ ਬਾਈ ਨੇ ਇਧਰ ਤਰਵੰਜਾ ਦਾ ਖੜਾ, ਇਹਦੇ ਮਗਰ ਪਾ ਕੇ ਵਾਇਆ ਐ ਸੱਠ ਕਿੱਲੇ ਬਣਦੇ।
ਹਾਂਜੀ ਹਾਂਜੀ।
ਤੇ ਖਰਚਾ ਖੁਰਚਾ ਕਿਵੇਂ ਆ ਪੂਰਾ ਪਹਿਲਾਂ ਵਾਲੀ ਇਹ ਤਾਂ ਵਧਿਆ ਮਾੜਾ ਮੋਟਾ ਤਵੀਆਂ ਨਾਲ?
ਨਾ ਨਾ, ਖਰਚਾ ਤਾਂ ਬਾਈ ਵੱਡੇ ਸੰਦ ਨਾਲ ਤਾਂ ਕੋਈ ਵਧਿਆ ਨਹੀਂ, ਖਰਚਾ ਤਾਂ ਸੇਮ ਹੀ ਹੈ।
ਠੀਕ ਹੈ, ਫਰਕ ਨਹੀਂ ਹੈਗਾ ਇੰਨਾ। ਜਿਵੇਂ ਆਪਾਂ ਜ਼ਿਆਦਾਤਰ ਬੰਦਾ ਕਹਿੰਦਾ ਵੀ ਅਠਾਰਾਂ ਹੀ ਪਾਉਣੀਆਂ ਟਰੈਕਟਰ ਮਗਰ ਜਾਂ ਜ਼ੋਰ ਵੱਧ ਲੱਗਦਾ।
ਨਾ ਨਾ ਕੋਈ ਨਹੀਂ ਨਹੀਂ, ਅਠਾਰਾਂ ਤੇ ਤਾਂ ਡੀਜ਼ਲ ਦਾ ਖਰ ਨਾ ਨਾ, ਡੀਜ਼ਲ ਦਾ ਖਰਚਾ ਵੱਧ ਹੈਗਾ ਵੱਡੇ ਛੋਟੇ ਸੰਦ ਨਾਲ।
ਠੀਕ ਹੈ, ਠੀਕ ਹੈ, ਬਾਕੀ ਸੁੱਧ ਬਣੀਆਂ ਕਰਕੇ ਮਾੜਾ ਮੋਟਾ ਫਰਕ ਪਈ ਹੋਣਾ ਹਨਾ।
ਹਾਂ ਉਹਨਾਂ ਹਾਂ। ਹੂੰ।
ਤੇ ਮਿੱਤਰੋ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਮਿਸਤਰੀ ਜੀ, ਧੰਨਵਾਦ ਵੀਡੀਓ ਤੁਹਾਡਾ ਵੀ।
ਬਾਕੀ।
ਧੰਨ thank.